ਇਸ 19ਵੀਂ ਪੌੜੀ ਦੀ 9ਵੀਂ ਪੰਕਤੀ ਵਿੱਚ ਮਹਾਰਾਜ ਕਹਿੰਦੇ ਨੇ, ਜਿਵ ਫੁਰਮਾਏ ਤਿਵ ਤਿਵ ਪਾਏ। ਠੀਕ ਹੈ ਜੀ, ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ। ਜਿਵ ਫੁਰਮਾਏ ਤਿਵ ਤਿਵ ਪਾਹੇ। ਠੀਕ ਹੈ ਜੀ, ਤਿਵ ਤਿਵ ਨੂੰ ਇਕੱਠਾ ਪੜ੍ਹ ਲੈਣਾ। ਵਾਰ ਵਾਰ ਆਪਾਂ ਇਹੀ ਗੱਲ ਰਿਪੀਟ ਕਰਦੇ ਹਾਂ ਕਿ ਜਦੋਂ ਕਿਤੇ ਰੈਪੀਟੀਸ਼ਨ ਆਉਂਦੀ ਹੈ ਜੀ, ਉਸ ਸ਼ਬਦ ਨੂੰ ਤੇਜ਼ੀ ਨਾਲ ਲਗਾਤਾਰ ਇਕੱਠੇ ਪੜ੍ਹਿਆ ਜਾਂਦਾ ਜੀ। ਜਿਵ ਜਿਵੇਂ ਉਹ ਪ੍ਰਭੂ ਪਰਮਾਤਮਾ ਫਰਮਾਉਂਦਾ ਹੈ, ਠੀਕ ਹੈ ਜੀ, ਫਰਮਾਏ ਭਾਵ ਹੁਕਮ ਕਰਦਾ ਹੈ। ਆਪਾਂ ਪਿੱਛੇ ਗੱਲ ਕੀਤੀ ਸੀ, ਜਿਨ ਇਹ ਲਿਖੇ ਤਿਸ ਸਿਰ ਨਾਹੇ, ਠੀਕ ਹੈ, ਉਹ ਕੰਟੀਨਿਊਅਸ ਹੈ ਜੀ। ਜਿਵ ਫਰਮਾਏ, ਜਿਵੇਂ ਉਸ ਪ੍ਰਭੂ ਪਰਮਾਤਮਾ ਨੇ ਹੁਕਮ ਕਰ ਦਿੱਤਾ ਜੀ, ਜਿਵੇਂ ਉਸਨੇ ਨਿਯਮ ਬਣਾ ਦਿੱਤਾ, ਜਿਵੇਂ ਉਸਨੇ ਕਾਨੂੰਨ ਬਣਾ ਦਿੱਤਾ, ਜਿਵੇਂ ਉਸਨੇ ਇੱਕ ਵਾਰ ਆਪਣੇ ਮੁਖ ਤੋਂ ਕੱਢ ਦਿੱਤਾ, ਤਿਵ ਤਿਵ ਉਵੇਂ ਹੀ ਆਪਣੇ ਕੀਤੇ ਕਰਮਾਂ ਅਨੁਸਾਰ, ਉਵੇਂ ਹੀ ਆਪਣੇ ਲਿਖੇ ਲੇਖਾਂ ਅਨੁਸਾਰ ਪਾਹੇ ਭਾਵ ਪਾਈ ਜਾਂਦੇ ਨੇ, ਪ੍ਰਾਪਤ ਕਰਦੇ ਰਹਿੰਦੇ ਨੇ। ਹਾਹੇ ਨੂੰ ਸਿਹਾਰੀ ਹੈ ਕਿਉਂਕਿ ਕੰਟੀਨਿਊਅਸ ਹੈ, ਵੀ ਚੱਲੀ ਜਾਂਦਾ, ਪਾਈ ਜਾਂਦੇ ਨੇ, ਪ੍ਰਾਪਤ ਕਰੀ ਜਾਂਦੇ ਨੇ ਲੇਖੇ ਅਨੁਸਾਰ ਹੁਕਮ ਦੇ ਵਿੱਚ। ਠੀਕ ਹੈ, ਸਿੱਧੇ ਸਿੱਧੇ ਅਰਥ ਨੇ ਜੀ ਇਸਦੇ। ਜਿਵੇਂ ਪ੍ਰਭੂ ਪਰਮਾਤਮਾ ਹੁਕਮ ਕਰਦਾ ਹੈ, ਮਨੁੱਖ ਉਸੇ ਤਰ੍ਹਾਂ ਲੇਖਾ ਪ੍ਰਾਪਤ ਕਰਦੇ ਹਨ। ਭਾਵ ਜੋ ਉਸਨੇ ਨਿਯਮ ਕਰਦਾ, ਜੇ ਆਪਾਂ ਗੱਲ ਕਰੀਏ ਕਿ ਜਿਵੇਂ ਜੇ ਅਮਰੀਕਾ ਵਿੱਚ ਆ, ਠੀਕ ਹੈ ਜੀ, ਅਤੇ ਜੇ ਆਪਾਂ ਜੋ ਕਾਨੂੰਨ ਅਮਰੀਕਾ ਵਿੱਚ ਬਣੇ ਨੇ, ਜੇ ਆਪਾਂ ਉਹਨਾਂ ਨੂੰ ਫੋਲੋ ਕਰੀਏ, ਜੇ ਆਪਾਂ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕੰਮ ਕਰਾਂਗੇ ਤਾਂ ਵਧੀਆ ਚੱਲਾਂਗੇ ਜੀ। ਜਦੋਂ ਹੀ ਆਪਾਂ ਕਾਨੂੰਨ ਦੇ ਦਾਇਰੇ 'ਚੋਂ ਬਾਹਰ ਆ ਜਾਂਗੇ, ਆਪਾਂ ਨੂੰ ਇਸ ਦੁਨੀਆ ਵਿੱਚ ਸਜ਼ਾ ਮਿਲ ਜਾਊਗੀ ਜੀ। ਠੀਕ ਹੈ, ਉਵੇਂ ਹੀ ਉਹ ਪ੍ਰਭੂ ਪਰਮਾਤਮਾ ਦੇ ਦਾਇਰੇ ਵਿੱਚ ਜਾਣਾ ਹੈ ਜੀ। ਠੀਕ ਹੈ ਜੀ, ਅਤੇ ਦਾਇਰੇ ਵਿੱਚ ਚੱਲਦੇ ਰਹਿਣਾ ਹੈ ਅਤੇ ਉਸਦੇ ਜਿਵੇਂ ਫਰਮਾਏ ਹੈ, ਜਿਵੇਂ ਉਸਦਾ ਹੁਕਮ ਕੀਤਾ ਹੋਇਆ ਹੈ, ਜਿਵੇਂ ਉਸਦਾ ਨਿਯਮ ਬਣਾਇਆ ਹੋਇਆ ਹੈ, ਉਸ ਨਿਯਮ ਦੇ ਅਨੁਸਾਰ ਆਪਣੇ ਕਰਮਾਂ ਦੇ ਅਨੁਸਾਰ, ਉਸ ਨਿਯਮ ਦੇ ਵਿੱਚ ਆਪਣੇ ਕਰਮਾਂ ਅਨੁਸਾਰ, ਆਪਣੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਅਸੀਂ ਲੇਖਾ ਜੋ ਹੈ ਪ੍ਰਾਪਤ ਕਰ ਲੈਂਦੇ ਹਾਂ, ਲੇਖੇ ਦਾ ਫਲ ਆ ਜੋ ਪ੍ਰਾਪਤ ਕਰ ਲੈਂਦੇ ਹਾਂ ਜੀ। ਆਓ ਅੱਗੇ ਦੇਖੀਏ ਗੁਰੂ ਮਹਾਰਾਜ ਸਾਨੂੰ ਕੀ ਸਿਖਾ ਰਹੇ ਨੇ ਜੀ ਅਗਲੀ ਪੰਕਤੀ ਵਿੱਚ।